ਸਭ ਤੋਂ ਪਹਿਲਾਂ ਫਤਿਹ ਬੁਲਾਉਂਦਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰਿਸਪੌਂਸ ਤੁਸੀਂ ਸਾਰਾ ਇਹਨੂੰ ਕੈਮਰਾ ਰੋਲ ਕੀਤਾ ਹੀ ਹੈ। ਸਾਰੇ ਇਲਾਕਿਆਂ ਦੇ ਵਿੱਚ ਜਿੱਥੇ ਜਿੱਥੇ ਮੀਟਿੰਗਾਂ ਰੱਖੀਆਂ ਜਾ ਰਹੀਆਂ, ਆਮ ਲੋਕਾਂ ਦੇ ਵਿੱਚ ਤੇ ਮੇਰੇ ਪਰਿਵਾਰ ਦੇ ਵਿੱਚ, ਜਿਹੜਾ ਕਿਉਂਕਿ ਮੇਰਾ ਵਾਰਡ ਹੈ ਪਰਿਵਾਰੀ ਆ, ਸਾਰਾ 'ਚ ਬਹੁਤ ਜ਼ਿਆਦਾ ਉਤਸ਼ਾਹ ਆ। ਇਹਨਾਂ ਨੂੰ ਦੇਖ ਕੇ ਮੈਂ ਵੀ ਮੋਟੀਵੇਟ ਹੁੰਦਾ ਤੇ ਮੇਰਾ ਵੀ ਦਿਲ ਕਰਦਾ ਕਿ ਜਿਹੜਾ ਜਿਹੜੀਆਂ ਪਿਛਲੀਆਂ ਸਰਕਾਰਾਂ ਨੇ ਜਿਹੜੇ ਕਮੀਆਂ ਜਿਹੜੀਆਂ ਕੀਤੀਆਂ, ਕਿਉਂਕਿ ਕੰਮ ਤਾਂ ਉਹਨਾਂ ਨੇ ਕੀਤਾ ਨਹੀਂ, ਸਾਰੀਆਂ ਕਮੀਆਂ ਹੀ ਕਮੀਆਂ ਨੇ, ਤੇ ਮੈਂ ਇਸ ਕਮੀਆਂ ਨੂੰ ਦੂਰ ਕਰ ਸਕਾਂ। ਤੇ ਮੈਂ ਇਹਨਾਂ ਤੋਂ ਆਸ਼ੀਰਵਾਦ ਹੀ ਲੈ ਰਿਹਾ, ਮੈਂ ਇਹਨਾਂ ਤੋਂ ਕੋਈ ਵੋਟ ਨਹੀਂ ਮੰਗ ਰਿਹਾ, ਕਿਉਂਕਿ ਮੇਰੀਆਂ ਮਾਤਾਵਾਂ, ਮੇਰੇ ਵੱਡੇ ਮੈਨੂੰ ਸਾਰੇ ਆਸ਼ੀਰਵਾਦ ਹੀ ਦਿੰਦੇ ਆ ਤੇ ਮੈਂ ਆਪਣੇ ਇਲਾਕੇ ਦਾ ਤਨਦੇਹੀ ਨਾਲ ਵਿਕਾਸ ਕਰਨਾ ਚਾਹੁੰਦਾ ਤੇ ਮੈਂ ਚਾਹੁੰਦਾ ਕਿ ਮੈਨੂੰ ਸੇਵਾ ਕਰਨ ਦਾ ਇੱਕ ਵਾਰ ਮੌਕਾ ਦੇਣ, ਕਿਉਂਕਿ ਆਪਾਂ ਬਾਹਰ ਵਾਲਿਆਂ ਨੂੰ ਦੇਖ ਕੇ ਦੇਖ ਲਿਆ ਕਿ ਆਪਾਂ ਆਪਣੇ ਇਲਾਕੇ ਦਾ ਘਾਣ ਕਰ ਲਿਆ, ਆਪਾਂ ਆਪਣੇ ਇਲਾਕੇ ਦਾ ਨੁਕਸਾਨ ਕਰ ਲਿਆ। ਸੋ ਮੈਂ ਸਾਰਿਆਂ ਨੂੰ ਬੇਨਤੀ ਕਰਦਾ ਕਿ ਆਪਣੇ ਇਲਾਕੇ ਦੇ ਨੁਮਾਇੰਦੇ ਦੇ ਉੱਤੇ ਤੁਸੀਂ ਵਿਸ਼ਵਾਸ ਦਿਵਾਓ, ਕਿਉਂਕਿ ਸਾਡੇ ਇਲਾਕੇ ਦੇ ਹੀ ਐਮ ਐਲ ਏ ਆ, ਸਰਕਾਰ ਵੀ ਸਾਡੀ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੀ ਆ ਤੇ ਕੌਂਸਲਰ ਵੀ ਆਮ ਆਦਮੀ ਪਾਰਟੀ ਦੇ ਬਣੇ ਤੇ ਮੇਅਰ ਵੀ ਆਮ ਆਦਮੀ ਪਾਰਟੀ ਦੇ ਬਣੇ, ਜਿਨ੍ਹਾਂ ਨਾਲ ਵਿਕਾਸ ਦੀ ਜਿਹੜੀ ਲਹਿਰ ਆ ਉਹ ਕੰਟੀਨਿਊਸਲੀ ਰਫਤਾਰ ਫੜੂਗੀ ਤੇ ਤੇਜ਼ੀ ਨਾਲ ਚੱਲਦੀ ਰਹੂਗੀ।
ਅੱਜ ਬਹੁਤ ਹੀ ਵਧੀਆ ਦਿਨ ਹੈ ਵੀ ਜੋ ਅੱਜ ਮੀਟਿੰਗ ਹੋਈ ਹੈ, ਬਹੁਤ ਵਧੀਆ ਢੰਗ ਨਾਲ ਹੋਈ ਹੈ। ਔਰ ਸਾਡੇ ਕੈਂਡੀਡੇਟ ਨੇ ਪਹਿਲਾਂ ਹੀ ਕਹਿ ਤਾ ਸਾਰੇ ਸਾਰੀ ਸੰਗਤ ਵਿੱਚ ਵੀ ਇੱਕ ਇੱਕ ਗਲੀ ਦਾ ਪਤਾ, ਗਲੀ 'ਚ ਕਿੱਥੇ ਟੋਆ ਉੱਥੇ ਹੀ ਪਤਾ, ਕਿੱਥੇ ਸਪੀਡ ਬ੍ਰੇਕਰ ਉੱਥੇ ਹੀ ਪਤਾ, ਅਤੇ ਕੰਮ ਕੀ ਕਰਨ ਵਾਲੇ ਨੇ ਅਤੇ ਉਹਨੂੰ ਕਿਵੇਂ ਕਰਨਾ, ਉਹ ਸਾਰਾ ਰੋਡ ਮੈਪ ਤਿਆਰ ਹੈ। ਅਤੇ ਜਿਹੜਾ ਜਦੋਂ ਆਪਣੇ ਘਰ 'ਚ ਅਸੀਂ ਰਹਿੰਦੇ ਹਾਂ, ਸਾਨੂੰ ਪਤਾ ਹੁੰਦਾ ਵੀ ਘਰ 'ਚ ਇਸ ਸਮੱਸਿਆ ਨੂੰ ਅਸੀਂ ਦੂਰ ਕਰ ਸਕਦੇ ਹਾਂ। ਬਾਹਰਲਾ ਬੰਦਾ ਤਾਂ ਦਿਖਾਵਾ ਕਰਕੇ ਚਲਾ ਜਾਂਦਾ। ਇਸ ਕਰਕੇ ਇਹ ਬਹੁਤ ਵਧੀਆ ਗੱਲ ਹੈ ਵੀ ਇਸ ਇਲਾਕੇ 'ਚ ਬਰਸਾਤੀ ਪਾਣੀ ਦੀ ਬੜੀ ਸਮੱਸਿਆ ਹੈ। ਉਹ ਸਾਡੇ ਕੈਂਡੀਡੇਟ ਨੇ ਕਿਹਾ ਵੀ ਇਹਨੂੰ ਪਹਿਲ ਦੇ ਆਧਾਰ 'ਤੇ ਇਹਦਾ ਕੋਈ ਸਥਾਈ ਹੱਲ ਲੱਭਾਂਗੇ, ਔਰ ਸਭ ਤੋਂ ਵਧੀਆ ਇਹੀ ਗੱਲ ਹੋਈ ਹੈ।
ਆਈਫੋਨ ਮੈਂ ਮੈਂ ਟਿਕਟ ਟੁਕਟ ਕਰਕੇ ਮੈਂ ਵੀ ਚੰਡੀਗੜ੍ਹ ਸੀਗਾ, ਹਾਂ, ਤਾਂ ਮਿੱਟੀ ਪਾਉਣ ਮੈਂ ਜਾਣਾ ਸੀਗਾ, ਮੈਨੂੰ ਆਇਆ ਸੀ ਫੋਨ ਛੋਟੇ ਦਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਸਾਡਾ ਸਾਰਾ ਆਪਣਾ ਪਰਿਵਾਰ ਆ ਤੇ ਪਰਿਵਾਰ ਦੇ ਹੋਣ ਦੇ ਨਾਤੇ ਸਾਰੇ ਬਹੁਤ ਹੀ ਵਧੀਆ ਸਹਿਯੋਗ ਦੇ ਰਹੇ ਆ।
ਅਤੇ ਮੇਰੀ ਗੱਲ ਸੁਣ, ਮੈਂ ਮੈਂ ਘਰੇ ਆਇਆ ਸੀਗਾ, ਤੁਸੀਂ ਹੈ ਹੀ ਕੋਈ ਨਹੀਂ ਸੀ, ਭਾਬੀ ਨੂੰ ਪੁੱਛ ਲਾ।
ਅੱਜ ਸਤਾਰਾਂ ਨੰਬਰ ਗਲੀ ਦੇ ਵਿੱਚ ਪੂਰੀ ਇੱਥੇ ਧਾਰਮਿਕ ਕਮੇਟੀਆਂ ਵੀ, ਸਮਾਜਿਕ ਵੀ ਕਮੇਟੀਆਂ ਤੇ ਮਹੱਲੇ ਦੇ ਬਹੁਤ ਵੱਡੀ ਗਿਣਤੀ ਵਿੱਚ ਲੋਕਾਂ ਨੇ ਆ ਕੇ ਸਮਰਥਨ ਦਿੱਤਾ ਕਿ ਸਾਨੂੰ ਆਪਣੇ ਮਹੱਲੇ ਦਾ ਕੌਂਸਲਰ ਚਾਹੀਦਾ, ਸਾਡੇ ਵਾਰਡ ਦਾ ਕੌਂਸਲਰ ਚਾਹੀਦਾ ਕਿ ਇਸ ਇਲਾਕੇ ਦੇ ਵਿਕਾਸ ਜਿਹੜੇ ਆ, ਉਹਨਾਂ ਨੂੰ ਜਿਹੜੇ ਸਮੱਸਿਆਵਾਂ ਨੇ ਉਹ ਪਤਾ ਹੋਣ ਤੇ ਉਹਦਾ ਉਹ ਜਲਦੀ ਤੋਂ ਜਲਦੀ ਆਪਣੇ ਹੱਲ ਕਰਕੇ ਦੇਣ।
ਹੋਰ ਹੈਲੋ। ਨਹੀਂ ਨਹੀਂ, ਹੈ ਨਹੀਂ ਸੀ, ਮਾਤਾ ਹੈ ਨਹੀਂ ਸੀ। ਹਾਂ, ਨਾ ਛੋਟਾ ਸੀ, ਕੋਈ ਨਹੀਂ ਸੀਗਾ। ਮੈਂ ਆਇਆ ਸੀਗਾ ਸ਼ਾਮ ਜਿਹੇ ਨੂੰ ਆਇਆ ਸੀ। ਨਹੀਂ ਨਹੀਂ, ਹੋ ਕੇ ਗਿਆ, ਮਸਜਿਦ ਕੋਲ ਖੜ੍ਹ ਕੇ ਗਿਆ, ਮੈਂ ਡਾਇਰੈਕਟਰ ਨੂੰ ਮਿਲ ਕੇ ਸਵੇਰੇ ਆਈ ਸਵੇਰੇ ਸਵੇਰੇ।
ਹਾਂਜੀ, ਗੱਲ ਇਸ ਤਰ੍ਹਾਂ ਕਿ ਜੇ ਵਾਰਡ ਦਾ ਕੌਂਸਲਰ ਹੋਊਗਾ ਤਾਂ ਉਹਨੂੰ ਇਸ ਇਲਾਕੇ ਦੀ ਤਕਲੀਫ ਦਾ ਪਤਾ ਹੋਊਗਾ। ਜੇ ਤਕਲੀਫ ਦਾ ਪਤਾ ਹੋਊਗਾ, ਕਿਉਂਕਿ ਉਹ ਤਕਲੀਫ ਫਿਰ ਉਹਨੂੰ ਵੀ ਹੋਣੀ ਹੈ।
ਇਸ ਕਰਕੇ ਨੇਚਰਲੀ ਉਹ ਆਪਣੀ ਜਿਹੜੇ ਇਲਾਕੇ ਦੀ ਸਮੱਸਿਆਵਾਂ ਨੇ, ਉਹਨੂੰ ਬਹੁਤ ਹੀ ਬਰੀਕੀ ਦੇ ਨਾਲ ਲੈ ਕੇ ਉਹਨਾਂ ਨੂੰ ਹੱਲ ਕਰਾਉਣਗੇ। ਹੁਣ ਬਾਹਰਲੇ ਜਿਹੜੇ ਕੌਂਸਲਰ ਬਣਦੇ ਆ, ਉਹਨਾਂ ਨੂੰ ਇਸ ਗੱਲ ਦੇ ਨਾਲ ਕੋਈ ਲੈਣਾ ਦੇਣਾ ਨਹੀਂ ਕਿ ਉੱਥੇ ਲੋਕਾਂ ਨੂੰ ਕੀ ਸਮੱਸਿਆਵਾਂ ਨੇ, ਕਿ ਪਾਣੀ ਦੀ ਸਮੱਸਿਆ, ਕਿ ਸੀਵਰੇਜ ਦੀ ਸਮੱਸਿਆ, ਕਿ ਸੜਕਾਂ ਦੀ, ਨਾਲੀਆਂ ਦੀ, ਗਲੀਆਂ ਦੀ, ਰਾਸ਼ਨ ਕਾਰਡ, ਵੋਟਰ, ਬਹੁਤ ਸਰਕਾਰ ਦੇ ਜਿਹੜੇ ਕੰਮ ਨੇ ਜਿਹੜੇ ਸ- ਕੌਂਸਲਰ ਨੇ ਕਰਾਉਣੇ ਆ। ਉਹ ਸਿਰਫ ਆਪਣਾ ਦਫ਼ਤਰ ਖੋਲ੍ਹਦੇ ਆ ਸਵੇਰੇ, ਸ਼ਾਮ ਨੂੰ ਛੇ ਵਜੇ ਬੰਦ ਕਰਕੇ ਚੱਲ ਜਾਂਦੇ ਆ। ਜਿੱਦਾਂ ਕੋਈ ਦੁਕਾਨਦਾਰੀ ਬੰਦਾ ਕਰਦਾ ਨਾ ਕਿ ਦੁਕਾਨਦਾਰ ਆ ਗਿਆ, ਦੁਕਾਨ ਖੋਲ੍ਹੀ, ਨੌ ਤੋਂ ਛੇ ਡਿਊਟੀ ਕੀਤੀ, ਘਰ ਚਲੇ ਗਿਆ। ਪਰ ਜਿਹੜਾ ਐਕਚੁਅਲੀ ਕੌਂਸਲਰ ਦੀ ਜਿਹੜੀ ਡਿਊਟੀ ਆ, ਚੌਵੀ ਆਵਰਸ ਦੀ ਆ, ਕਿ ਚੌਵੀ ਘੰਟੇ ਲੋਕਾਂ ਦੇ ਵਿੱਚ ਰਹਿ ਕੇ ਉਹਨਾਂ ਦੀਆਂ ਸਮੱਸਿਆਵਾਂ ਸੁਣਨ, ਉਹਨਾਂ ਨੂੰ ਹੱਲ ਕਰਨ। ਸਾਨੂੰ ਪੰਜ ਨੰਬਰ ਬਟਨ ਮਿਲਿਆ ਜੀ, ਤੇ ਅਸੀਂ ਸਾਰੇ ਵਾਰਡ ਦੀ ਜਿਹੜੀ ਜਨਤਾ ਉਹਨੂੰ ਦੋਵੇਂ ਹੱਥ ਜੋੜ ਕੇ ਅਪੀਲ ਕਰਦੇ ਹਾਂ ਕਿ ਪੰਜ ਨੰਬਰ ਬਟਨ ਦੱਬ ਕੇ, ਝਾੜੂ ਦਾ ਚੋਣ ਨਿਸ਼ਾਨ ਆ ਉੱਥੇ, ਤੇ ਵੱਡੀ ਗਿਣਤੀ ਵਿੱਚ ਤੁਸੀਂ ਉਹ ਬਟਨ ਦੱਬ ਕੇ ਤੇ ਸਾਨੂੰ ਜਿਤਾ ਕੇ ਇੱਥੋਂ ਭੇਜੋ, ਤਾਂ ਕਿ ਇਹ ਜਿਹੜੇ ਬੱਚੇ ਆ ਇਹ ਆਪਣੇ ਇਲਾਕੇ 'ਚ ਸੇਵਾ ਕਰ ਸਕਣ।